ਹਾਂਜੀ ਦੋਸਤੋ, ਅੱਜ ਫਿਰ ਇੱਕ ਨਵੀਂ ਸਕੀਮ ਤੁਹਾਡੇ ਲਈ ਸਰਕਾਰ ਦੀ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਸਰਕਾਰ ਵੱਲੋਂ ਵਿਧਵਾ ਮਾਵਾਂ ਦੇ ਬੱਚਿਆਂ ਦੀ ਸਹਾਇਤਾ ਲਈ ਕਈ ਸਕੀਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ। ਜੋ ਵਿਧਵਾ ਦੇ ਮਾਤਾਵਾਂ ਦੇ ਬੱਚਿਆਂ ਨੂੰ ਚਾਰ ਹਜ਼ਾਰ ਰੁਪਏ ਮਹੀਨਾ ਮਿਲਣ ਵਾਲੀ ਸਕੀਮ ਦੀ ਗੱਲ ਹੋ ਰਹੀ ਹੈ, ਉਹ ਹਾਲ ਹੀ ਦੇ ਵਿੱਚ ਇੱਕ ਵਿਸ਼ੇਸ਼ ਯੋਜਨਾ ਦੇ ਤਹਿਤ ਦਿੱਤੀ ਜਾਂਦੀ ਹੈ। ਇਸ ਦਾ ਵੇਰਵਾ ਅੱਗੇ ਤੁਹਾਨੂੰ ਸਾਂਝਾ ਕਰਾਂਗੇ। ਸੋ ਵੀਡੀਓ ਦੇ ਵਿੱਚ ਨਵੇਂ ਬਣੇ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਹਰ ਇੱਕ ਸਕੀਮ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਸੋ ਗੱਲ ਕਰਦੇ ਹਾਂ ਪੰਜਾਬ ਵਿਧਵਾ ਮਾਂ ਸਹਾਇਤਾ ਯੋਜਨਾ, ਸਪੈਸ਼ਲ ਚਾਈਲਡ ਗ੍ਰਾਂਟ ਸਕੀਮ। ਇਹਦਾ ਉਦੇਸ਼ ਹੈ ਜਿਹੜਾ ਵਿਧਵਾ ਹੋ ਚੁੱਕੀ ਮਾਂ ਦੇ ਬੱਚਿਆਂ ਨੂੰ ਪੜ੍ਹਾਈ, ਖੁਰਾਕ ਤੇ ਜੀਵਨ ਜਾਪਣ ਲਈ ਵਿੱਤੀ ਮਦਦ ਮੁਹੱਈਆ ਕਰਵਾਉਣੀ ਹੈ। ਵਿੱਤੀ ਮਦਦ ਕਿੰਨੀ ਮਿਲਦੀ ਹੈ? ਚਾਰ ਹਜ਼ਾਰ ਪ੍ਰਤੀ ਮਹੀਨਾ ਪ੍ਰਤੀ ਬੱਚਾ ਮਿਲਦੀ ਹੈ। ਵੱਧ ਤੋਂ ਵੱਧ ਦੋ ਬੱਚਿਆਂ ਤੱਕ ਇਹ ਮਿਲਦੀ ਹੈ। ਰਾਸ਼ੀ ਜਿਹੜੀ ਮਾਂ ਦੇ ਖਾਤੇ ਦੇ ਵਿੱਚ direct benefit transfer D B T ਰਾਹੀਂ ਆਉਂਦੀ ਹੈ। ਇਹਦੇ ਵਿੱਚ ਯੋਗਤਾ ਜਿਹੜੀ ਰੱਖੀ ਗਈ ਹੈ, ਮਾਂ ਜਿਹੜੀ ਹੈ ਵਿਧਵਾ ਹੋਣੀ ਚਾਹੀਦੀ ਹੈ ਤੇ ਮਾਂ ਦੀ ਆਮਦਨ ਦੋ ਲੱਖ ਸਾਲਾਨਾ ਤੋਂ ਘੱਟ ਹੋਵੇ, ਬੱਚਾ ਜਿਹੜਾ ਅਠਾਰਾਂ ਸਾਲ ਤੋਂ ਛੋਟਾ ਹੋਵੇ ਤੇ ਬੱਚਾ ਪੜ੍ਹਾਈ ਕਰ ਰਿਹਾ ਹੋਵੇ ਜਾਂ ਸਰਕਾਰੀ ਰਜਿਸਟਰਡ ਸਕੂਲ ਜਾਂ ਇੰਸਟੀਚਿਊਟ ਦੇ ਵਿੱਚ ਦਾਖਲ ਹੋਵੇ। ਲੋੜੀਂਦੇ ਦਸਤਾਵੇਜ਼ ਇਹਦੇ ਵਿੱਚ ਲੱਗਣੇ ਨੇ ਮਾਂ ਦਾ ਆਧਾਰ ਕਾਰਡ, ਪਤੀ ਦੀ ਮੌਤ ਦਾ ਸਰਟੀਫਿਕੇਟ ਤੇ ਮਾਂ ਦੀ ਆਮਦਨ ਦਾ ਸਰਟੀਫਿਕੇਟ, ਬੱਚਿਆਂ ਦੀ ਜਨਮ ਤਰੀਕ, ਸਕੂਲ ਸਰਟੀਫਿਕੇਟ, ਬੈਂਕ ਖਾਤਾ ਵੇਰਵਾ। ਅਰਜ਼ੀ ਕਿਵੇਂ ਦੇਣੀ ਹੈ? ਨਜ਼ਦੀਕੀ ਸੇਵਾ ਕੇਂਦਰ ਦੇ ਵਿੱਚ ਜਾਣਾ ਤੁਸੀਂ ਜਾਂ ਵਿਭਾਗੀ ਦਫ਼ਤਰ, ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਦੇ ਵਿੱਚ ਵੀ ਜਾ ਸਕਦੇ ਹੋ, ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਜਾਂ ਪੰਜਾਬ ਸਰਕਾਰ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਇਸ ਨੂੰ ਆਨਲਾਈਨ ਅਪਲਾਈ ਕਰਵਾ ਸਕਦੇ ਹੋ। ਸੋ ਇਹ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਅਗਲੀ ਜਿਹੜੀ ਵੀਡੀਓ ਆਉਣੀ ਹੈ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਇਹ ਫਾਰਮ ਭਰਿਆ ਕਿਵੇਂ ਜਾਣਾ ਹੈ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ। ਆਪ ਸਬਸਕ੍ਰਾਈਬ ਕਰ ਲਓ ਤੇ ਹੋਰਨਾਂ ਨੂੰ ਵੀ ਕਰਵਾਓ, ਤਾਂ ਜੋ ਹਰ ਇੱਕ ਸਰਕਾਰੀ ਸਕੀਮ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਵੀ ਮਾਂ ਦਾ ਜਿਹੜਾ ਇਹ ਹਿੱਸਾ ਉਸ ਤੋਂ ਵਾਂਝੀ ਨਾ ਰਵੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ।